2 ਮਹੀਨਿਆਂ ਦੀ ਲੰਮੀ ਉਡੀਕ ਤੋਂ ਬਾਅਦ ਕੈਨੇਡੀਆਈ ਸਰਕਾਰ ਦੀ ਵਾਗਡੋਰ ਸੰਭਾਲਣ ਵਾਲੇ ਆਗੂ ਦੀ ਚੋਣ ਦਾ ਦਿਨ ਆ ਗਿਆ ਅਤੇ ਜਲਦੀ ਹੀ ਇਹ ਤੈਅ ਹੋ ਜਾਵੇਗਾ ਕਿ ਪਾਰਟੀ ਪ੍ਰਧਾਨਗੀ ਦੀ ਦੌੜ ਵਿੱਚ ਆਏ ਚਾਰ ਉਮੀਦਵਾਰਾਂ ਵਿੱਚੋਂ ਜੇਤੂ ਤਾਜ ਕਿਸ ਦੇ ਸਿਰ ਸਜੇਗਾ। ਪਰ ਕੈਨੇਡਾ ਦੇ ਸਿਆਸੀ ਮਾਹਿਰ ਇਹ ਕਹਿ ਰਹੇ ਨੇ ਕਿ ਗੈਰ ਸਿਆਸੀ ਪਿਛੋਕੜ ਵਾਲੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਨੂੰ ਅਗਲੇ ਪ੍ਰਧਾਨ ਮੰਤਰੀ ਵਜੋਂ ਅਗੇਤ ਮਿਲ ਰਹੀ ਹੈ। ਵੈਸੇ ਤਾਂ ਮਾਰਕ ਕਾਰਨੀ ਵੱਲੋਂ ਪਾਰਟੀ ਲਈ 45 ਲੱਖ ਡਾਲਰ ਦਾ ਫੰਡ ਜੁਟਾ ਸਕਣ ਅਤੇ ਪਿਛਲੇ ਹਫ਼ਤੇ ਚਾਰੇ ਉਮੀਦਵਾਰਾਂ ਦੀ ਬਹਿਸ ਤੋਂ ਬਾਅਦ ਉਹ ਪਾਰਟੀ ਸਮਰਥਕਾਂ ਦੀ ਪਹਿਲੀ ਪਸੰਦ ਬਣਦੇ ਨਜ਼ਰ ਆਏ। ਪਰ ਲੰਘੇ 2-3 ਦਿਨਾਂ ਤੋਂ ਪ੍ਰਧਾਨ ਮੰਤਰੀ ਦਫ਼ਤਰ ਅੰਦਰਲੀਆਂ ਸਰਗਰਮੀਆਂ ਲੀਕ ਹੋਣ ਨਾਲ ਲੋਕਾਂ ਨੂੰ ਸਰਵੇਖਣ ਏਜੰਸੀਆਂ ਦੇ ਨਤੀਜਿਆਂ ਉੱਤੇ ਵੀ ਇਹ ਭਰੋਸਾ ਬੱਝਣ ਲੱਗਾ ਕਿ ਜਸਟਿਨ ਟਰੂਡੋ ਵੱਲੋਂ ਖਾਲੀ ਕੀਤੀ ਜਾਣ ਵਾਲੀ ਕੁਰਸੀ ਉੱਤੇ ਆਰਥਿਕ ਮਾਹਰ ਮਾਰਕ ਕਾਰਨੀ ਬਿਰਾਜਮਾਨ ਹੋ ਸਕਦੇ ਨੇ।